ਕட்சி ਸਰਕਾਰ ਆਪਣੇ ਸਿਮੀਰ ਸਾਥੀਆਂ ਨੂੰ ਨਾਮ ਲੈ ਕੇ ਨੋਮੀਨੇਸ਼ਨ ਦਾ ਜਿਹੜਾ ਕਾਰਜ ਆ ਉਹ ਪੂਰਾ ਹੋ ਗਿਆ ਬੜੀ ਖੁਸ਼ੀ ਹੈ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ 15 April ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇੱਕ ਦਿਨ ਵੀ ਬੈਠਣ ਨੂੰ ਨਹੀਂ ਮਿਲਿਆ ਇੰਨਾ ਜੋਸ਼ ਹੈ ਬੜਾ ਔਰ ਸਾਰੀ ਲੀਡਰਸ਼ਿਪ ਨੌ ਹਲਕਿਆਂ ਦੇ ਵਿੱਚ ਇਕਜੁੱਟ ਹੋ ਕੇ ਇਨ ਰਾਤ ਲੱਗੀ ਹੋਈ ਹੈ। ਔਰ ਪਬਲਿਕ ਦੇ ਵਿੱਚ ਵੀ ਬਹੁਤ ਵੱਡਾ ਜੋਸ਼ ਹੈ। ਬੜੀ دیر ਬਾਅਦ ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਇਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ। ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ ਜਾਂ ਜੋ ਕੁਝ ਕਾਂਗਰਸ ਪਹਿਲਾਂ ਲੋਕਾਂ ਦਾ ਵਿਸ਼ਵਾਸ ਕਰਕੇ ਕਿ ਹੁਣ ਤੱਕੜੇ ਹੋ ਕੇ ਤੇ ਉਹਨਾਂ ਪਾਰਟੀਆਂ ਦੇ ਨਾਲ ਖੜਨਾ ਚਾਹੀਦਾ ਹੈ ਜਿਹੜੀਆਂ ਲੋਕਾਂ ਦੇ ਕੰਮ ਆਉਂਦੀਆਂ। ਇਸ ਕਰਕੇ ਜਨਤਾ ਦਾ ਧੰਨਵਾਦ ਹੈ। ਮੇਰੇ ਖਿਆਲ ਹੁਣ ਜੋਸ਼ ਹੋਰ ਵਧੇਗਾ ਨਾਮਿਨੇਸ਼ਨ ਤੋਂ ਬਾਅਦ। ਔਰ ਦਿਨ ਰਾਤ ਮਿਹਨਤ ਕਰਕੇ ਤੇ ਸੀਟ ਅਸੀਂ ਜਿੱਤਾਂ। ਸ਼ਮੇਸ਼ ਸਾਹਿਬ ਇਦਾਂ ਲੱਗ ਰਿਹਾ ਕਿ ਇਸ਼ੂ ਬੇਸਡ ਪੋਲਿਟਿਕਸ ਆਪਾਂ ਪਰੇ ਜਾ ਰਹੇ। ਦੇਖੋ ਗੱਲ ਇਹ ਹੈ ਨਾ ਕਿ ਜਦੋਂ ਰੂਲਿੰਗ ਪਾਰਟੀਆਂ ਕੋਲੇ ਕਿਸੇ ਵੀ ਗੱਲ ਦਾ ਜਵਾਬ ਨਾ ਹੋ। ਜਦੋਂ ਪਾਰਟੀਆਂ ਨੇ ਗੁੰਮਰਾਹਕੁੰਨ ਪ੍ਰਚਾਰ ਕਰਕੇ ਵੋਟਾਂ ਲੈ ਲਈਆਂ ਹੋਣ ਤੇ ਬਾਅਦ ਚ ਲੋਕਾਂ ਦੇ ਕੰਮ ਨਾ ਆਏ ਹੋਣ। ਤੇ ਫਿਰ ਉਹ ਇਸ਼ੂ ਦੇ ਉੱਤੇ ਕਿਵੇਂ ਆਉਣਗੇ? ਇਸ਼ੂ ਦੇ ਉੱਤੇ ਤਾਂ ਉਹ ਪਾਰਟੀ ਆਉਂਦੀ ਹੈ। ਅਸੀਂ ਜਿਹੜੀ 2017 ਦੀ ਜਾਂ 22 ਦੀ ਇਲੈਕਸ਼ਨ ਸੀ ਆਪਣੇ ਕੰਮ ਤੇ ਲੱਗੇ। ਅਸੀਂ ਇੱਕ ਇੱਕ ਚੀਜ਼ ਗਿਣਉਂਦੇ ਸੀ ਕਿ ਆਹ ਕੰਮ ਅਸੀਂ ਕੀਤਾ ਆ ਕੰਮ ਕੀਤਾ ਇਹ ਉਦੋਂ ਵੀ ਪੂਰਤ ਪ੍ਰਚਾਰ ਫਲਾਉਣ ਵਾਸਤੇ ਝੂਠ ਫਲਾਉਣ ਵਾਸਤੇ ਨਵੇਂ ਜਿਹੜੇ ਗਲਤ ਮੁੱਦੇ ਮੁੱਦੇ ਬਣਾਉਣ ਵਾਲੇ ਪਾਸੇ ਲੱਗੇ ਸੀ ਇਸ ਕਰਕੇ ਵੋਟਾਂ ਤਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਲੈ ਲਈਆਂ ਹੁਣ ਜਨਤਾ ਜਵਾਬ ਮੰਗਦੀ ਹੈ ਜਵਾਬ ਵਾਲੇ ਪਾਸੇ ਕੋ ਜਾਨ ਨਹੀਂ ਜਨਤਾ ਜੋ ਕਿਸੇ ਕਦਰ ਹੈ ਹੀ ਨਹੀਂ ਨਾ ਕੇਂਦਰ ਸਰਕਾਰ ਕੋਲੇ ਨਾ ਕਾਂਗਰਸ ਦੀ ਜਿਹੜੀ 5 ਸਾਲ ਸਰਕਾਰ ਚੱਲੀ ਉਹਦੇ ਕੋਲੇ ਨਾ ਆਮ ਆਦਮੀ ਪਾਰਟੀ ਕੋਲ ਜੇ ਤਾਂ ਜਵਾਬ ਨਾ ਹੋਵੇ ਫਿਰ ਇੱਧਰ ਉੱਧਰ ਦੀਆਂ ਮਾਰ ਕੇ ਇੰਨੇ ਟੈਂਪੋਰਰ ਕਰਨ ਬੱਬਲੇ ਸੀ ਪਬਲੀ ਜਿਹੜੀਆਂ ਪਾਰਟੀਆਂ ਦੇ ਨਾਲ ਅੱਜ ਦਾ ਮੁਕਾਬਲਾ ਹੈ ਹੁਣ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਨੇ ਤੇ ਜੇ ਤੇ ਪਹਿਲੇ ਚੋਣ ਮੈਨੀਫੈਸਟੋ ਪੂਰੇ ਹੋਏ ਹੋਣ ਖੇਤ ਤੇ ਨਵੇਂ ਤੇ ਲੋਕੀ ਇਤਬਾਰ ਕਰਨਗੇ ਤੇ ਇਸ ਕਰਕੇ ਬੜਾ ਵੱਡਾ ਲੋਕਾਂ ਵਿੱਚ ਦੂਜੀਆਂ ਪਾਰਟੀਆਂ ਦੇ ਪ੍ਰਤੀ ਰੋਸ ਆ ਤੇ ਸਾਨੂੰ ਬੜਾ ਹੰਗਾਰਾ ਮਿਲ ਰਿਹਾ ਤੇ ਲੋਕੀ ਚੇਂਜ ਚਾਹੁੰਦੇ ਸੀ ਉਹ ਚੇਂਜ ਕਰਕੇ ਪਹਿਲਾਂ ਲੋਕਾਂ ਵੀ ਇਸ ਕਰਕੇ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਕਿ ਸਾਡੇ ਚੀਮਾ ਸਾਹਿਬ ਜੋ ਟੱਕਰੀ ਨਿਸ਼ਾਨ ਤੇ ਚੁੰਮ ਰਿਹਾ ਤੇ ਨਹੀਂ ਜਿੱਤਣਗੇ ਮਾਲ ਸਾਹਿਬ ਤੁਹਾਡੀ ਤੇ ਹਲਕਾ ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਹੈ ਕਿ ਜੇ ਪ੍ਰਤਾਪ ਬਾਜਵਾ ਕਹਿ ਰਿਹਾ ਨਾ ਤੇ ਉਹ ਪੰਜਾਬ ਚ ਕਰੇਗਾ ਕਾਦੀਆਂ ਹਲਕੇ ਜ ਨਹੀਂ ਜਿੱਤਦਾ ਕਾਦੀਆਂ ਤੀਜੇ ਨੰਬਰ ਤੱਕ ਹੈਗਾ ਮੈਂ ਗੱਲ ਦਵਾਇਆ ਨਾ ਕਿਨ ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਬੱਬੇ ਵਾਲੀ ਸਾਹਿਬ ਦਾ ਅਸ਼ੀਰਵਾਦ ਹੈ ਚੀਮਾ ਸਾਹਿਬ ਦਾ ਅਸ਼ੀਰਵਾਦ ਹੈ ਸਾਡੀ ਪੂਰੀ ਟੀਮ ਮੈਂ ਹਲਕੇ ਜ ਨਹੀਂ ਜੋ ਮੈਂ ਚੀਮਾ ਸਾਹਿਬ ਦੇ ਨਾਲ ਵੀ ਰਿਆਂ ਤਿੰਨ ਚਾਰ ਦਿਨ ਪਠਾਨਕੋਟ ਦਾ ਲੋਕਾਂ ਦੇ ਵਿੱਚ ਬੜਾ ਵੱਡਾ ਹਤਸ਼ਾਹਿਕ ਕਿਉਂਕਿ ਲੋਕਾਂ ਨੇ ਬਦਲਾ ਲਿਆ ਕੇ ਵੀ ਵੇਖ ਲਿਆ ਪਹਿਲੀਆਂ ਸਰਕਾਰਾਂ ਵਿੱਚ ਕੁਦਰਤੀ ਇਤਿਹਾਸ ਦੀ ਸੂਈ ਜਿਹੜੀ ਘੁੰਮਦੀ ਏ ਕੁਝ ਸਮੇਂ ਬਾਅਦ ਉਹ 1 ਜੂਨ ਆਈ ਏ ਜਦੋਂ ਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਕੋਈ ਵੀ ਜਿਹੜਾ ਜਿੰਦੀ ਜਗਦੀ ਜ਼ਮੀਰ ਵਾਲਾ ਕਾਂਗਰਸ ਨੂੰ ਜਾਂ ਦੂਜੀ ਪਾਰਟੀਆਂ ਨੂੰ ਵੋਟ ਨਹੀਂ ਪਾਏਗਾ ਜਿਹੜੀਆਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ ਕਾਲੀਦਾਰ ਨੂੰ ਵੱਧ ਤੋਂ ਵੱਧ ਵੋਟਾਂ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime